ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਗੁਰਪ੍ਰੀਤ ਸਿੰਘ ਖਾਲਸਾ, ਸਾਧ ਸੰਗਤ ਜੀ, UAE Guru Ramdas group ਰੰਗਰੇਟੇ। ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ, ਤੁਹਾਡਾ ਬੱਚਾ 1.5 ਸਾਲ ਤੋਂ ਸੇਵਾ ਨਿਭਾ ਰਿਹਾ ਏ ਦੁਬਈ ਦੇ ਵਿੱਚ। ਸੇਵਾ ਉਹਨਾਂ ਵੀਰਾਂ ਦੀ ਨਿਭਾ ਰਿਹਾ ਵਾ ਜਿਹੜੇ ਭਰਾ ਇਸ ਤਰ੍ਹਾਂ ਫ੍ਰੈਕਚਰ ਹੋ ਜਾਂਦੇ ਆ, ਕੰਪਨੀਆਂ ਉਹਨਾਂ ਦੀ ਦੇਖਭਾਲ ਨਹੀਂ ਕਰਦੀਆਂ, ਤੇ ਜਾਂ ਕੋਈ ਭੈਣਾਂ ਬਾਹਲੀਆਂ ਮਜਬੂਰ ਆ, ਇੱਥੇ ਬਹੁਤ ਹੀ ਪਰੇਸ਼ਾਨ ਆ, ਉਹਨਾਂ ਦੇ ਲਈ ਖਾਲਸਾ ਤੁਹਾਡਾ ਬੱਚਾ ਸੇਵਾ ਨਿਭਾ ਰਿਹਾ ਏ। ਤੇ ਸਾਧ ਸੰਗਤ ਜੀ, ਇਹ ਬੇਨਤੀ ਬੜੀ ਨਿਮਰਤਾ ਦੇ ਨਾਲ ਕਰਨ ਲੱਗੇ ਆ, ਹਿਰਦੇ ਦੇ ਨਾਲ। ਕੁਝ ਦਿਨ ਪਹਿਲਾਂ ਇਸ ਵੀਰ ਦੀ ਵੀਡੀਓ ਪੂਰੀ UAE ਦੇ ਵਿੱਚ ਔਰ ਕੈਨੇਡਾ, ਅਮਰੀਕਾ, ਮਲੇਸ਼ੀਆ, USA ਤੱਕ ਪਹੁੰਚੀ ਆ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕਮੈਂਟ ਕੀਤੇ ਵੀ ਇਸ ਬੱਚੇ ਨੂੰ ਲੱਭੋ, ਇਸ ਬੱਚੇ ਦਾ ਪਤਾ ਕਰੋ। ਤੇ ਸਾਧ ਸੰਗਤ ਜੀ, ਮੈਂ ਦੱਸਣਾ ਚਾਹੁੰਦਾ ਵਾਂ, ਇਹ ਬੱਚਾ ਬਿਲਕੁਲ ਤੁਹਾਡੇ ਬੱਚੇ ਨੇ, ਗੁਰਪ੍ਰੀਤ ਸਿੰਘ ਖਾਲਸਾ ਜੀ ਨੇ ਲੱਭ ਲਿਆ ਵਾ। ਮੈਂਗੋ ਮਾਰਕੀਟ ਵਾਈਟ ਕੈਂਪ ਦੇ ਕੋਲੋਂ ਇਹ ਰੁੱਖ ਦੇ ਥੱਲੇ ਸੁੱਤਾ ਸੀਗਾ। 3-4 ਮੰਥ ਤੋਂ ਬਾਹਰ ਹੀ ਜ਼ਿੰਦਗੀ ਆਪਣੀ ਬਤੀਤ ਕਰ ਰਿਹਾ ਸੀ। ਅੱਜ ਇਹਨਾਂ ਦੇ ਬਸਤਰ ਸਾਰੇ ਬਦਲ ਦਿੱਤੇ ਆ।